ਬੁੱਧ ਰਾਮ ਦੀ ਹੱਟੀ ਜੀ, ਬੁੱਧ ਰਾਮ ਦੀ ਹੱਟੀ ਖਰੜ ਦੀ ਬੜੀ ਪੁਰਾਣੀ ਹੱਟੀ ਜੀ, 1928 ਦੀ ਹੱਟੀ ਹੈ ਜੀ। ਤਾਂਤਾ ਲੱਗਿਆ ਰਹਿੰਦਾ ਇਸ ਆਯੁਰਵੈਦਿਕ ਸੈਂਟਰ ਦੇ ਵਿੱਚ। ਪੰਜਾਬ ਦਾ ਨੰਬਰ 1 ਆਯੁਰਵੈਦਿਕ ਸੈਂਟਰ, ਚੌਥੀ ਪੀੜ੍ਹੀ ਪ੍ਰਦੀਪ ਜੀ ਇਸ ਨੂੰ ਸੰਭਾਲ ਰਹੇ ਨੇ ਜੀ ਔਰ ਜ਼ਬਰਦਸਤ ਕੰਮ ਹੈ ਜੀ। ਮੈਂ ਕਹਿੰਦਾ ਅਸੀਂ ਤਿੰਨ ਚਾਰ ਵਲੌਗ ਇਹਨਾਂ ਦੇ ਸ਼ੂਟ ਕੀਤੇ ਹੈ, ਕੱਲਾ ਕੱਲਾ ਵਲੌਗ ਦੇਖਣ ਵਾਲਾ ਹੈ। ਕੋਈ ਬਿਮਾਰੀ ਐਸੀ ਨਹੀਂ ਹੈ ਜਿਸ ਦਾ ਆਯੁਰਵੈਦ ਵਿਧੀ ਦੇ ਨਾਲ ਇਹ ਇਲਾਜ ਨਹੀਂ ਕਰਦੇ। ਹਰੇਕ ਪ੍ਰਕਾਰ ਦੀ ਜੜੀ ਬੂਟੀ ਆਪਣੇ ਕੋਲ ਹੈ ਜੀ।
ਜੀ ਸਰ।
ਪੂਰੇ ਪੰਜਾਬ 'ਚ ਨਾਂ ਵੱਜਦਾ ਜੀ ਬੁੱਧ ਰਾਮ ਦੀ ਹੱਟੀ।
ਹਕੀਮ ਬੁੱਧ ਰਾਮ ਹੱਟੀ।
ਇਹ ਬੁੱਧ ਤਾਰ ਵੀ ਕਹਿੰਦੇ ਆ, ਬੁੱਧ ਰਾਮ ਵੀ ਕਹਿੰਦੇ, ਕੀ ਕਹਿੰਦੇ ਜੀ ਇਹਦੇ ਬਾਰੇ ਜੀ?
ਜੀ ਸਰ। ਸਰ, ਨਾਮ ਤਾਂ ਹੈ ਹਕੀਮ ਬੁੱਧ ਰਾਮ ਅਗਰਵਾਲ ਤੇ ਐਕਚੁਅਲੀ ਬੁੱਧ ਰਾਮ ਅਤਾਰ, ਅਤਾਰ ਦੀ ਡੈਜ਼ਿਗਨੇਸ਼ਨ, ਜਿਹੜੇ ਅਤਰ ਕੱਢਦੇ ਆ, ਅਰਕ ਬਣਾਉਂਦੇ ਆ, ਉਹ ਅਤਾਰ ਹੁੰਦੇ ਆ।
ਹੂੰ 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 ਤਾਂ ਜਿਹੜੇ ਅਤਰ ਕੱਢਦੇ ਆ, ਅਰਕ ਬਣਾਉਂਦੇ ਆ, ਉਹ ਅਤਾਰ ਹੁੰਦੇ ਆ ਜੀ।
ਉਹ ਅਤਾਰ, ਉਹ ਅਤਾਰ
ਮੈਂ ਕਹਿੰਦਾ ਪੰਜਾਬ ਦੇ ਵਿੱਚ ਇੱਕੋ ਹੀ ਅਤਾਰ ਹੈ ਜੀ, ਬੁੱਧ ਅਤਾਰ ਜੀ ਹੈ ਜੀ, ਬੁੱਧ ਅਤਾਰ ਜੀ।
ਸ਼ਾਇਦ
ਬਹੁਤ ਜ਼ਬਰਦਸਤ ਹੈ ਜੀ ਇਹ। ਔਰ ਇਹਦੀ ਲੋਕੇਸ਼ਨ ਤੁਹਾਨੂੰ ਦੱਸ ਦਈਏ, ਸਿੰਪਲ ਜਿਹੀ ਗੱਲ ਹੈਗੀ ਹੈ, ਸਰਾਫਾ ਬਾਜ਼ਾਰ ਖਰੜ। ਕਿਸੇ ਰਕਸ਼ੇ ਵਾਲੇ ਤੋਂ, ਕਿਸੇ 3 ਵੀਲਰ ਵਾਲੇ ਤੋਂ, ਕਿਸੇ ਰਾਹਗੀਰ ਤੋਂ ਖਰੜ ਦੇ ਵਿੱਚ ਪੁੱਛ ਲਓ ਕਿ ਹਕੀਮ ਬੁੱਧ ਰਾਮ ਦੇ ਜਾਣਾ ਜੀ, ਆਪਣੇ ਆਪ ਪਹੁੰਚਾ ਦੇਣਗੇ ਜੀ। ਮੈਂ ਕਹਿੰਦਾ ਤੇ ਚਿੱਠੀ ਪਾ ਦਈਏ ਲਿਖ ਕੇ ਬੁੱਧ ਰਾਮ ਖਰੜ ਵੀ ਨਾ ਲਿਖੀਏ, ਚਾਹੇ ਬੁੱਧ ਰਾਮ ਪੰਜਾਬ ਲਿਖ ਦਈਏ ਤਾਂ ਵੀ ਚਿੱਠੀ ਪਹੁੰਚੂਗੀ।
ਸਿਰਫ ਹਕੀਮ, ਹਾਂ, ਤਾਂ ਵੀ ਚਿੱਠੀ ਆ ਸਕਦੀ ਹੈ, ਬਿਲਕੁਲ ਆ ਸਕਦੀ ਹੈ।
ਹਾਂ, ਆਹ ਦੇਖੋ ਜੀ, ਆਹ ਸਮਾਨ, ਛੋਟੀਆਂ ਛੋਟੀਆਂ ਜੜੀਆਂ ਬੂਟੀਆਂ, ਕਿਆ ਕਮਾਲ ਦੀ ਹੱਟੀ ਹੈ।
ਪਰ
ਔਰ ਤੁਸੀਂ ਦੇਖ ਸਕਦੇ ਪੀਪੇ ਪਿੱਛੇ ਪੁਰਾਣੇ ਪੀਪੇ ਇਹਨਾਂ ਨੇ, ਉਹ ਪੰਜਾਬੀ ਵਿਰਸੇ ਦਾ ਸਿਸਟਮ, ਉਹ ਹੱਟੀਆਂ ਹੁੰਦੀਆਂ ਸੀ ਨਾ ਜੀ ਪੁਰਾਣੀਆਂ, ਪੀਪੇ ਚੋਂ ਕੱਢ ਕੇ ਸਮਾਨ ਦਿਆ ਕਰਦੇ ਸੀ। ਆਹ ਦੇਖ ਲਓ ਪੀਪੇ ਵੀ ਹੈ ਔਰ ਮਾਡਰਨ ਵੀ ਰੱਖ ਦਿੱਤਾ ਹੈ ਤੇ ਸਾਰਾ ਸਮਾਨ ਇਹਨਾਂ ਨੇ। ਇੱਧਰ ਤੁਸੀਂ ਦੇਖ ਸਕਦੇ ਇਹ ਸੈਗਮੈਂਟ ਜਿਹੜੀ ਹੈ ਬ੍ਰਾਂਡਡ ਸੈਗਮੈਂਟਸ, ਆਯੁਰਵੈਦ ਦੇ ਜਿੰਨੇ ਵੀ ਬ੍ਰਾਂਡਸ ਹੈ, ਹਰੇਕ ਬ੍ਰਾਂਡ ਦਾ ਸਮਾਨ ਤੁਹਾਨੂੰ ਇੱਥੇ ਮਿਲੇਗਾ ਜੀ।
ਸਵਰਨ ਪੱਤਰ।
ਤੁਸੀਂ ਬਿਜ਼ੀ ਹੈ ਜੀ, ਮੈਂ ਕਿਹਾ ਨਾਲ ਨਾਲ ਅਸੀਂ ਸ਼ੂਟ ਕਰ ਲਈਏ। ਤੁਹਾਡੇ ਪਿਤਾ ਜੀ ਅੱਜ ਆਏ ਨਹੀਂ ਇੱਥੇ?
ਬਿਲਕੁਲ ਬਿਲਕੁਲ ਸਰ। ਸਰ, ਉਹ ਰਸਤੇ ਹੈ ਲੈਫਟ।
ਲਓ ਚੌਥੀ ਪੀੜ੍ਹੀ। ਔਰ ਤੁਸੀਂ ਦੇਖੋ ਬਹੁਤ ਵੱਡੀ ਗੱਲ ਹੈ ਇਹ ਜਿਹੜਾ ਤੁਸੀਂ ਹਸਤਾਂਤਰਨ ਹੋਇਆ ਹੈ, ਤੁਹਾਡੇ ਦਾਦਾ ਜੀ ਤੋਂ, ਪੜਦਾਦਾ ਜੀ ਤੋਂ, ਫਿਰ ਅੱਗੇ ਆ ਕੇ ਤੁਹਾਡੇ ਪਿਤਾ ਜੀ ਤੋਂ, ਤੇ ਅਗਲੀ ਪੀੜ੍ਹੀ ਨੂੰ ਵੀ ਸਿਖਾਓਗੇ ਸਾਰਾ ਕੁਝ ਜੀ?
ਜੀ ਸਰ, ਫਾਦਰ ਸਾਹਿਬ। ਬਿਲਕੁਲ ਸਰ, ਬਿਲਕੁਲ ਬਿਲਕੁਲ ਕੰਟੀਨਿਊ ਚੱਲੇਗਾ
ਹਾਂ, ਲਓ ਜੀ ਦੇਖੋ ਬੁੱਧ ਤਾਰ ਦੀ ਹੱਟੀ।
ਵੀਰ ਜੀ।
ਜਿਹੜੇ ਇਸ ਵਲੌਗ ਨੂੰ ਦੇਖ ਰਹੇ ਨੇ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ, ਦੁਨੀਆ ਭਰ ਤੱਕ ਪਹੁੰਚਾ ਦਿਓ। ਟੈਲੀਫੋਨ ਤੇ ਸੰਪਰਕ ਕਰਕੇ ਤੁਸੀਂ ਕੋਈ ਜੜੀ ਬੂਟੀ ਮੰਗਾਉਣੀ ਹੈ, ਜਿਹੜੀ ਜੜੀ ਬੂਟੀ ਪੂਰੇ ਪੰਜਾਬ 'ਚ, ਪੂਰੇ ਭਾਰਤ ਵਿੱਚ ਕਿਤੇ ਨਹੀਂ ਮਿਲ ਰਹੀ, ਇਹਨਾਂ ਕੋਲ ਮਿਲੂਗੀ। ਸਹੀ ਗੱਲ ਕਹਿ ਤੀ ਨਾ ਜੀ?
ਬਿਲਕੁਲ ਸਰ, ਜੜੀ ਬੂਟੀ ਸਾਰੀ ਮਿਲਣਗੀਆਂ, ਸਾਰੀ ਮਿਲਣਗੀਆਂ ਜੀ।
ਸਾਰੀਆਂ ਮਿਲਣਗੀਆਂ। ਟੈਲੀਫੋਨ ਨੰਬਰ ਬੋਲ ਦਿਓ ਆਪਣਾ ਜੀ।
9803377590। I repeat, 9803377590।
ਜੇਕਰ ਕਿਸੇ ਨੇ ਆਨਲਾਈਨ ਮੰਗਾਣਾ ਹੈ, ਸਾਡੇ ਸਬਸਕ੍ਰਾਈਬਰਸ ਜਿਹੜੇ ਕੋਈ ਆਨਲਾਈਨ ਚੀਜ਼ ਮੰਗਾਉਣਾ ਚਾਹੁੰਦੇ, ਪਾਰਸਲ ਹੋ ਜਾਏਗਾ ਜੀ।
ਹਾਂ ਬਿਲਕੁਲ ਸਰ, ਪਾਰਸਲ ਹੋ ਜਾਏਗਾ ਸਰ। ਜੀ ਸਰ, ਬਿਲਕੁਲ।
ਆਹ ਲਓ ਜੀ, ਪਾਰਸਲ ਵੀ ਹੋ ਜਾਏਗਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਲਓ ਜੀ ਵੀਰ ਜੀ,
ਦੇਖੋ ਜਿਹੜੇ ਹੈਲਥ ਨਾਲ ਸੰਬੰਧਿਤ ਕਿਸੇ ਦਾ ਕੰਸਰਨ ਹੈਗਾ, ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ। ਹਰੇਕ ਬਿਮਾਰੀ ਦਾ ਇਲਾਜ ਹੈ ਜੀ।
ਹਰ ਬਿਮਾਰੀ ਦਾ ਇਲਾਜ ਹੈ ਸਰ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰਦੇ ਆਪਾਂ?
ਹਾਰਟ ਦੀ ਪ੍ਰੋਬਲਮ ਹੋਵੇ, ਆਰਥਰਾਈਟਿਸ ਦੀ ਪ੍ਰੋਬਲਮ ਹੋਵੇ, ਫੀਵਰ ਹੋ, ਕੌਂਸਟੀਪੇਸ਼ਨ ਹੋ, ਖਾਂਸੀ, ਜ਼ੁਕਾਮ, ਰੇਸ਼ਾ, ਨਜ਼ਲਾ, ਬੁਖਾਰ, ਲਿਕੋਰੇ ਪ੍ਰੋਬਲਮ।
ਹੂੰ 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 ਹੂੰ।